ਲਓ ਜੀ, ਇੱਕ ਮਹਾਂਪੁਰਸ਼ ਦੇ ਸਤਸੰਗ ਵਿੱਚ ਸੰਗਤ ਬੈਠੀ ਉਹਦਾ ਸਤਸੰਗ ਸੁਣ ਰਹੀ ਸੀ ਅਤੇ ਮਹਾਂਪੁਰਸ਼ ਨੇ ਇੱਦਾਂ ਗੱਲ ਕਰਦੇ ਕਰਦੇ ਨੇ ਕਿਹਾ ਵੀ ਜਿਹੜੀਆਂ ਆਹ ਆਪਣੀਆਂ ਅੱਖਾਂ ਆ, ਇਹ ਅਸਲੀ ਨਹੀਂ, ਇਹ ਨਕਲੀ ਅੱਖਾਂ ਆ। ਅਤੇ ਸੰਗਤ ਵਿੱਚੋਂ ਉੱਠ ਕੇ ਇੱਕ ਬੰਦੇ ਨੇ ਸਵਾਲ ਕੀਤਾ ਵੀ ਮਹਾਂਪੁਰਖ ਜੀ, ਸਾਨੂੰ ਸਮਝਾਓ ਵੀ ਇਹ ਨਕਲੀ ਅੱਖਾਂ ਕਿੱਦਾਂ ਆ। ਅਤੇ ਕਹਿੰਦੇ ਮਹਾਂਪੁਰਖ ਨੇ ਸਮਝਾਇਆ, ਇਹ ਨਕਲੀ ਅੱਖਾਂ ਇੱਦਾਂ ਆ ਕਿਉਂਕਿ ਦਿਨ ਨੂੰ ਇਹ ਸੂਰਜ ਦੀ ਰੌਸ਼ਨੀ ਦੇ ਸਹਾਰੇ ਦੇਖਦੀਆਂ ਅਤੇ ਰਾਤ ਨੂੰ ਇਹ ਚੰਦ ਤਾਰਿਆਂ ਦੇ ਸਹਾਰੇ, ਉਹਨਾਂ ਦੀ ਲੋਅ ਦੇ ਸਹਾਰੇ ਦੇਖਦੀਆਂ ਅਤੇ ਹਨੇਰੇ ਕਮਰੇ ਦੇ ਵਿੱਚ ਇਹ ਲਾਈਟ ਦੇ ਸਹਾਰੇ ਦੇਖਦੀਆਂ ਅਤੇ ਜੇ ਲਾਈਟ ਨਾ ਹੋਵੇ, ਕਮਰੇ ਵਿੱਚ ਐਨ ਪੂਰਾ ਘੁੱਪ ਹਨੇਰ ਹੋਵੇ, ਤਾਂ ਇਹਨਾਂ ਦਾ ਕੋਈ ਆਪਣਾ ਵਜੂਦ ਨਹੀਂ ਹੈਗਾ। ਇਹ ਆਪਣੀ ਤਾਕਤ ਦੇ ਨਾਲ ਦੇਖ ਨਹੀਂ ਸਕਦੀਆਂ ਹੈਗੀਆਂ। ਇਹ ਉਹਨਾਂ ਦੀ ਕੋ ਕਦੇ ਲਾਈਟ ਦੀ ਤਾਕਤ ਨਾਲ, ਕਦੇ ਚੰਦ ਤਾਰਿਆਂ ਦੀ ਤਾਕਤ ਨਾਲ, ਕਦੇ ਸੂਰਜ ਦੀ ਰੌਸ਼ਨੀ ਦੀ ਤਾਕਤ ਨਾਲ ਹੀ ਦੇਖ ਸਕਦੀਆਂ ਆ। ਸੋ ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੈਗਾ, ਇਹ ਨਕਲੀ ਅੱਖਾਂ ਆ। ਜਿਹੜਾ ਦੁਨੀਆਂਦਾਰੀ ਸਾਰਾ ਕੁਛ ਦੇਖਦੀ ਹੈ, ਇਹ ਵੀ ਨਕਲੀ ਆ ਅਤੇ ਜਿਹੜੀ ਅਸਲੀ ਅੱਖ ਆ ਉਹ ਅੰਦਰ ਆ। ਮਹਾਂਪੁਰਖਾਂ ਨੇ ਕਿਹਾ, ਜਿਹੜਾ ਆਹ ਤੁਹਾਡੀਆਂ ਅੱਖਾਂ ਦੇ ਪਿਛਲੇ ਪਾਸੇ ਉਹ ਅੱਖ ਆ, ਉਹ ਤੀਜੀ ਅੱਖ ਆ, ਜਦੋਂ ਉਹ ਖੁੱਲ੍ਹਦੀ ਆ, ਉਹ ਅਸਲੀ ਅੱਖ ਆ, ਉਹਦੇ ਨਾਲ ਸਾਰਾ ਕੁਛ ਦੀਂਹਦਾ ਆ। ਸੋ ਇਹ ਨਕਲੀ ਅੱਖਾਂ। ਤਾਂ ਇਹ ਗੱਲ ਮਹਾਂਪੁਰਖ ਦੀ ਸੁਣ ਕੇ ਜਿਹੜਾ ਜਿਹਨੇ ਸਵਾਲ ਕੀਤਾ ਸੀ ਉਹ ਹੱਕਾ ਬੱਕਾ ਰਹਿ ਗਿਆ। ਉਹਨੇ ਪੈਰੀਂ ਹੱਥ ਲਾਇਆ ਮਹਾਂਪੁਰਖਾਂ ਦੇ ਵੀ ਤੁਸੀਂ ਸੱਚ ਕਹਿੰਦੇ ਆ, ਸੱਚੀ ਇਹਨਾਂ ਅੱਖਾਂ ਦਾ ਕੋਈ ਆਪਣਾ ਵਜੂਦ ਨਹੀਂ ਹੈਗਾ।